ਕੀ ਬਈ ਇਹ ਦਿੰਦਾ ਵੀ ਕੱਟੀਆਂ ਕਹਿੰਦੇ ਜ਼ਿਆਦਾਤਰ?
ਹਾਂ, ਕੱਟੀਆਂ ਵੀਰੇ। ਜਮਾ ਜੈਡ ਬਲੈਕ।
ਜੈਡ ਬਲੈਕ ਆਪ ਵੀ ਜੈਡ ਬਲੈਕ ਹੈਗਾ। ਆਂਦਾ ਜੀ ਮੋਹਰਾ ਨਸਲ ਦਾ ਜੀ, ਕਿਹੜਾ ਜੀ ਇਹ?
ਹਾਂ, ਮੋਹਰਾ ਚ ਬਈ।
ਮੋਹਰਾ ਚ ਠੰਡਾ ਸੀਲ ਬਹੁਤ ਆ ਦੋਸਤੋ, ਦੇਖ ਸਕਦੇ ਹੋ, ਸੁਭਾਅ ਦਾ ਬਿਲਕੁਲ ਠੰਡਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਆਪਣੇ YouTube channel Samra dairy farming ਤੇ Facebook page Samra dairy farm ਤੇ। ਅੱਜ ਦੋਸਤੋ ਤੁਹਾਨੂੰ ਬਹੁਤ ਚੰਗਾ ਝੋਟਾ ਦਿਖਾਵਾਂਗੇ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਘਰ ਦਾ ਝੋਟਾ ਜੀ ਇਹ?
ਹਾਂ ਬਾਈ।
ਤੇ ਉਮਰ ਕਿੰਨੀ ਕੁ ਹੋਈ ਜੀ ਇਹਦੀ?
ਉਮਰ ਬਾਈ ਸਾਢੇ ਕੁ ਤਿੰਨ ਸਾਲ ਹੈ ਜੀ।
ਸਾਢੇ ਤਿੰਨ ਸਾਲ। ਦੇਖ ਸਕਦੇ ਹੋ ਦੋਸਤੋ, ਹਾਈਟ ਹੂਈਟ ਬਹੁਤ ਚੰਗੀ ਆ। ਇਹ ਕਿਹੜੀ ਉਹਦਾ ਆ ਜਾਂਦਾ ਜੀ, ਮੋਹਰਾ ਨਸਲ ਦਾ ਜੀ, ਕਿਹੜਾ ਜੀ ਇਹ?
ਹਾਂ, ਮੋਹਰਾ ਚ ਬਈ।
ਮੋਹਰਾ ਚ ਠੰਡਾ ਸੀਲ ਬਹੁਤ ਆ ਦੋਸਤੋ, ਦੇਖ ਸਕਦੇ ਹੋ, ਸੁਭਾਅ ਦਾ ਬਿਲਕੁਲ ਠੰਡਾ, ਹਾਈਟ ਹੂਈਟ ਪੂਰੀ ਚੰਗੀ ਹੈਗੀ। ਤਰੀਕ ਹੈਗੀ ਅੱਜ ਇਕੱਤੀ ਤੇ ਦਸਵਾਂ ਮਹੀਨਾ। ਟੈਸਟੀਕਲਾਂ ਦਾ ਦੇਖ ਸਕਦੇ ਹੋ, ਬਾਕੀ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਟੈਸਟੀਕਲਾਂ ਦਾ ਆ ਗਿਆ ਇੱਕ ਨੰਬਰ। ਜਿਹੜੇ ਵੀ ਭਰਾ ਨੇ ਖਰੀਦਣਾ, ਬਾਈ ਨਾਲ ਕਨੈਕਟ ਕਰ ਸਕਦੇ ਹੋ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਮਾੜਾ ਤੋੜ ਕੇ ਦਿਖਾ ਦਿਓ ਜੀ। ਸੁਭਾਅ ਦਾ ਬਿਲਕੁਲ ਠੰਡਾ, ਸਿੰਗੀ ਸੁੰਗੀ ਦੇਖ ਸਕਦੇ ਹੋ,
ਆਹ ਗੱਡੀ ਗੱਡੀ ਦੇ
ਹਾਈਟ ਪੂਰੀ ਚੰਗੀ ਹੈ।
ਅੱਛਾ ਜੀ, ਗਲਤੀ ਹੈ।
ਪਿੱਠ ਪੁੜਾ ਦੇਖ ਸਕਦੇ ਹੋ, ਬਿਲਕੁਲ ਪਤਲੇ ਪਿੰਡੇ ਦਾ ਆ ਗਿਆ। ਮੋੜ ਲਿਆਓ ਜੀ, ਮੋੜ ਲਿਆਓ, ਮੋੜ ਲਿਆਓ ਜੀ।
ਹੋਰ
ਹਾਈਟ ਹੂਈਟ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗੀ ਹੈ ਸਾਹਣ ਦੀ। ਜਿਵੇਂ ਕਿਸੇ ਭਰਾ ਨੇ ਕੋਈ ਫਾਰਮ ਵਿੱਚ ਰੱਖਣਾ ਹੁੰਦਾ ਗਾ ਮੱਝਾਂ ਕ੍ਰਾਸ ਕਰਨ ਵਾਸਤੇ। ਬਾਕੀ ਬਈ ਇਹ ਦਿੰਦਾ ਵੀ ਕੱਟੀਆਂ ਕਹਿੰਦੇ ਜੀ?
ਹਾਂ, ਕੱਟੀਆਂ ਵੀਰੇ।
ਜ਼ਿਆਦਾਤਰ?
ਜਮਾ ਜੈਡ ਬਲੈਕ।
ਜੈਡ ਬਲੈਕ ਆਪ ਵੀ ਜੈਡ ਬਲੈਕ ਹੈਗਾ।
ਰਿਜ਼ਲਟ ਤਾਂ ਖੜਾ ਆਪਣੇ ਲਈ ਆ।
ਬਾਕੀ ਬਾਈ ਲਵੇ ਕੱਟੀਆਂ ਵੀ ਹੈਗੀਆਂ ਨੇ ਇਹਦੀਆਂ, ਦੇਖ ਸਕਦੇ ਹੋ। ਬਾਈ ਕਹਿੰਦਾ ਕੱਟੀਆਂ ਪੂਰੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਪਾਉਂਦਾ ਗਾ। ਜਿਵੇਂ ਕਿਸੇ ਭਰਾ ਨੇ ਡੈਰੀ 'ਚ ਰੱਖਣਾ ਹੁੰਦਾ, ਸਾਹਣ ਪੂਰਾ ਚੰਗਾ, ਨਵੀਂ ਹਾਣ ਦਾ ਆ ਗਿਆ। ਹਾਈਟ ਹੂਈਟ ਦੇਖ ਸਕਦੇ ਹੋ, ਲੰਬਾਈ ਬਹੁਤ ਚੰਗੀ ਹੈਗੀ। ਤੇ ਇੱਕ ਵਾਰ ਆਪਣਾ ਨੰਬਰ ਦੱਸ ਦਿਓ ਜੀ।
ਅਠੱਤਰ ਇੱਕ ਚੁਤਾਲੀ ਵੀਰੇ।
ਹੈ ਜੀ?
ਅਠੱਤਰ ਇੱਕ ਚੁਤਾਲੀ ਸੋਲਾਂ ਛੇ ਤਰੇਹਠ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਰਿਜ਼ਲਟ ਆਪਣੇ ਲਵੇ ਹੈਗਾ ਜੀ ਇਹਦਾ?
ਹਾਂ, ਹੈਗਾ ਵੀਰੇ, ਖੜਾ ਆਪਣੇ ਲਈ, ਰਿਜ਼ਲਟ ਦਿਖਾ ਦਾਂਗੇ ਆਪਾਂ।
ਠੀਕ ਹੈ ਜੀ। ਹਾਈਟ ਹੂਈਟ ਪੂਰੀ ਚੰਗੀ ਆ ਗਈ। ਉਮਰ ਹੈਗੀ ਆ ਤਿੰਨ ਕੁ ਸਾਲ ਜੀ।
ਹਾਂ ਹਾਂ, ਮੋਹਰਾ।
ਮੋਹਰਾ ਦਾ ਆ ਗਿਆ ਜੀ ਪੂਰੇ। ਮੇਲੇ ਮੂਲੇ ਨਹੀਂ ਪਾਇਆ ਜੀ ਆਪਾਂ ਕੋਈ?
ਨਾ ਬਾਈ, ਮੇਲੇ ਮੂਲੇ ਨਹੀਂ ਪਾਇਆ।
ਠੀਕ ਹੈ ਜੀ। ਹਾਈਟ ਦੇਖੋ ਦੋਸਤੋ, ਪੂਰਾ ਚੰਗਾ ਸਾਹਣ ਆ। ਤੇ ਰੇਟ ਇਹਦਾ ਜੀ?
ਰੇਟ ਵੀਰੇ ਦੇਣ ਲੈਣੀ ਇੱਕ ਅੱਸੀ ਦਾ ਦੇ ਦਾਂਗੇ।
ਇੱਕ ਅੱਸੀ ਦਾ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜੀ।
ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।